ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਤਾਂ ਮੈਂ ਨਾ ਅੱਜ ਇੱਕ ਬੇਟੀ ਆ ਜਿਹੜੀ ਮੇਰੇ ਕੋਲ ਆਪਣੀ ਇੱਕ ਸਮੱਸਿਆ ਦਾ ਹੱਲ ਲੈ ਕੇ ਆਈ। ਕਹਿੰਦੀ ਵੀ ਮੈਨੂੰ ਆਹ ਚੀਜ਼ ਦੀ ਸਮੱਸਿਆ, ਤੁਸੀਂ ਮੈਨੂੰ ਇਹਦਾ ਹੱਲ ਦੱਸੋ। ਤੇ ਮੈਂ ਉਹਨੂੰ ਜ਼ਰੂਰ ਹੁਣ ਇਸ ਚੀਜ਼ ਦਾ ਦੱਸੂੰਗੀ, ਕਿਉਂਕਿ ਉਹਨੂੰ ਪਤਾ ਹੈ ਕਿ ਮੈਂ ਸਟਿਚਿੰਗ ਕਰਦੀ ਹਾਂ। ਉਹ ਕਹਿੰਦੀ ਵੀ ਆਂਟੀ ਜੀ, ਮੈਨੂੰ ਕੱਪੜੇ ਧੋਣ ਵੇਲੇ ਨਾ ਵੀ ਮੈਨੂੰ ਆਹ ਚੀਜ਼ ਦਾ ਸਾਹਮਣਾ ਕਰਨਾ ਪੈਂਦਾ ਹੈ, ਤੁਸੀਂ ਇਹਨੂੰ ਕੁਛ ਕਰਕੇ ਦਿਓ ਤਾਂ ਜੋ ਮੈਨੂੰ ਇਹ ਚੀਜ਼ ਦਾ ਆ ਹੱਲ ਜਿਹੜਾ ਕੋਈ ਮਿਲ ਸਕੇ। ਹੁਣ ਮੈਂ ਤੁਹਾਨੂੰ ਦਿਖਾ ਦਿੰਦੀ, ਤੁਸੀਂ ਕਹਿਣਾ ਵੀ ਕੀ ਆਂਟੀ ਦਿਖਾਉਂਦੀ ਫਿਰਦੀ ਆ ਇਹ ਸਾਨੂੰ। ਆਹ ਹੁਣ ਦੇਖ ਕੇ ਤੁਸੀਂ ਸਮਝ ਹੀ ਗਏ ਹੋਣੇ ਆ ਵੀ ਇਹ ਕਾਹਦਾ ਹੈਗਾ। ਇਹ ਹੈਗਾ ਜੀ ਬਨੈਣ ਦਾ। ਅੱਜ ਕੱਲ੍ਹ ਦੀਆਂ ਕੁੜੀਆਂ ਜਿਹੜੀਆਂ ਇੱਦਾਂ ਦੀਆਂ ਹੀ ਬਨੈਣਾਂ ਪਾਉਂਦੀਆਂ ਆ। ਤਾਂ ਮੈਂ ਪਹਿਲਾਂ ਹੀ ਕਹਿ ਦਿੰਦੀ ਆ, ਕੋਈ ਵੀ ਜਿਹੜੇ ਮੁੰਡੇ ਆ ਇਸ ਵੀਡੀਓ ਨੂੰ ਤੁਸੀਂ ਨਾ ਦੇਖਿਓ, ਕਿਉਂਕਿ ਇਹ ਕੁੜੀਆਂ ਵਾਸਤੇ ਹੀ ਆ, ਕਿਉਂ ਉਹਨਾਂ ਦੀ ਚੀਜ਼ ਆ, ਉਹਨਾਂ ਵਾਸਤੇ ਹੀ ਆ, ਹਨਾ।
ਮੁੰਡਿਆਂ ਦੀਆਂ ਭੈਣਾਂ ਲਈ ਆ।
ਹਾਂ, ਇਹ ਮੁੰਡਿਆਂ ਦੀਆਂ ਭੈਣਾਂ ਲਈ ਆ, ਮੰਮੀਆਂ ਲਈ ਆ। ਹੋ ਸਕਦਾ ਉਹਨਾਂ ਦੀਆਂ ਕੋਈ ਘਰ ਵਾਲੀਆਂ ਉਹ ਵੀ ਇਦਾਂ ਦੀਆਂ ਪਾਉਂਦੀਆਂ ਹੋਣਗੀਆਂ। ਤੇ ਇਹ ਜਦੋਂ ਨਾ ਕੀ ਹੁੰਦਾ ਆ, ਜਦੋਂ ਬੇਟੀਆਂ ਆਪਣੀਆਂ ਇਹ ਆਪਾਂ ਇਹਨਾਂ ਨੂੰ ਵਾਸ਼ਿੰਗ ਮਸ਼ੀਨ ਦੇ ਵਿੱਚ ਪਾਉਂਦੇ ਆ ਤੇ ਇਹ ਚੀਜ਼ਾਂ ਜਿਹੜੀਆਂ ਨਿਕਲ ਕੇ ਵੱਖਰੀਆਂ ਹੋ ਜਾਂਦੀਆਂ ਆ। ਇੱਕ ਵਾਰੀ ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦੀ ਆ ਕਿ ਇਦਾਂ ਹੀ ਹੈ ਨਾ, ਸਾਡੇ ਵੀ ਇੱਕ ਬੇਟੀ ਸਾਡੀ ਵੀ ਇਦਾਂ ਦੀਆਂ ਬਨੈਣਾਂ ਪਾਉਂਦੀ ਆ। ਤੇ ਮੈਂ ਕੀ ਕੀਤਾ, ਮੈਂ ਕਿਹਾ ਖਰੇ ਵੀ ਹੈ ਨਾ ਇਹ ਜਿਹੜੀ ਚੀਜ਼ ਹੈ ਨਾ ਵੀ ਇਹ ਖਰਾਬ ਹੋ ਗਈ ਆ। ਹੁਣ ਮੈਂ ਇਹ ਕੱਢ ਕੇ ਜਿਹੜੇ ਮੈਂ ਬਾਹਰ ਡਸਟਬਿਨ 'ਚ ਸਿੱਟ ਦਿੱਤੇ ਤੇ ਇਹ ਇਕੱਲੀ ਚੀਜ਼ ਜਿਹੜੀ ਇਹੀ ਰਹਿ ਗਈ ਮੇਰੇ ਕੋਲ, ਹਨਾ। ਤੇ ਉਹ ਲੱਭਦੀ ਫਿਰੇ, ਮੰਮੀ ਕਿੱਥੇ ਗਏ? ਮੈਂ ਕਿਹਾ ਮੈਂ ਤਾਂ ਸਿੱਟ ਦਿੱਤੇ। ਬਾਅਦ 'ਚ ਫਿਰ ਜਦੋਂ ਉਹਨੇ ਲਿਆ ਕੇ ਦੇਣੇ, ਮੈਂ ਉਹਨਾਂ ਨੂੰ ਬਿਲਕੁਲ ਸਹੀ ਕਰਕੇ ਦਿੰਦੀ ਆ। ਤੇ ਹੁਣ ਮੈਂ ਇਹ ਵੀ ਉਹਨੂੰ ਸਹੀ ਕਰਕੇ ਦੇਣੀ ਆ। ਤੇ ਤੁਹਾਨੂੰ ਪਤਾ ਹੈ ਹੁਣ ਇਹ ਦੇਖੋ, ਇਹ ਕੱਪੜਾ ਜਿਹਾ ਰਹਿ ਗਿਆ, ਇਹਦੇ ਵਿੱਚ ਕੀ ਹੈਗਾ? ਕੁਛ ਵੀ ਨਹੀਂ ਹੈਗਾ, ਕਿਉਂਕਿ ਅੱਜ ਕੱਲ੍ਹ ਕੁੜੀਆਂ ਜਿਹੜੀਆਂ ਇਹੀ ਚੀਜ਼ਾਂ ਪਾਉਂਦੀਆਂ ਆ। ਤੇ ਆਪਾਂ ਇਹਨਾਂ ਨੂੰ ਕੀ ਕਰਨਾ ਆ, ਦੇਖੋ ਆਹ ਉਹਨਾਂ ਨੇ ਆਹ ਰਸਤੇ ਜਿਹਾ ਇਹਨਾਂ ਵਿੱਚ ਛੱਡਿਆ ਹੀ ਹੋਇਆ, ਰਾਹ ਛੱਡੇ ਹੋਏ ਆ ਇਹਨਾਂ ਦੇ ਵਿੱਚ ਆਹ ਪਾਉਣ ਵਾਸਤੇ, ਠੀਕ ਆ। ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਇਹਦੇ ਵਿੱਚੋਂ ਲੰਘਾ ਲੈਂਦੇ ਆ। ਜਿੱਦਾਂ ਪਹਿਲਾਂ ਮਤਲਬ ਤੁਸੀਂ ਕੀ ਕਰਨਾ ਆ, ਇਹ ਨਹੀਂ ਹੈਗਾ ਵੀ ਧੋਣ ਤੋਂ ਬਾਅਦ ਵੀ ਇਸ ਤਰ੍ਹਾਂ ਤੁਹਾਡੇ ਹੋ ਜਵੇ ਤੁਸੀਂ ਫੇਰ ਹੀ ਕਰਨਾ ਹੈਗਾ ਆ। ਜਦੋਂ ਤੁਸੀਂ ਨਵੀਂ ਲੈ ਕੇ ਆਉਂਦੇ ਆ ਬਨੈਣ, ਤੁਸੀਂ ਉਸੇ ਵੇਲੇ ਹੀ ਪਹਿਲਾਂ ਪਾਉਣ ਤੋਂ ਪਹਿਲਾਂ ਇਹੀ ਕੰਮ ਕਰਨਾ ਜਿਹੜਾ ਮੈਂ ਤੁਹਾਨੂੰ ਦੱਸਣ ਲੱਗੀ ਆ, ਠੀਕ ਆ। ਤੇ ਮੈਂ ਹੁਣ ਇਹਨੂੰ ਪੂਰਾ ਸੈੱਟ ਕਰ ਲਵਾਂ ਪਹਿਲਾਂ, ਤੇ ਫਿਰ ਤੁਹਾਨੂੰ ਮੈਂ ਦਿਖਾਉਂਦੀ ਆ ਵੀ ਆਪਾਂ ਇਹਨੂੰ ਕਿੱਦਾਂ ਸੈੱਟ ਕਰਨਾ ਕਿ ਇਹ ਕਦੇ ਜਿੱਦਾਂ ਧੋਣ ਲੱਗਿਆਂ ਇਹ ਬਾਹਰ ਨਾ ਨਿਕਲੇ, ਹਨਾ। ਤੇ ਤੁਸੀਂ ਇਸ ਤਰ੍ਹਾਂ ਜ਼ਰੂਰ ਕਰ ਲਿਓ, ਥੋੜਾ ਹੀ ਕੰਮ ਆ, ਕੋਈ ਜ਼ਿਆਦਾ ਕੰਮ ਨਹੀਂ ਹੈਗਾ ਇਹ। ਆਪਾਂ ਇਹਨੂੰ ਹੁਣ ਇੱਧਰ ਸੈੱਟ ਕਰ ਲੈਂਦੇ ਆ ਇਸ ਤਰ੍ਹਾਂ ਕਰਕੇ, ਠੀਕ ਆ। ਹੋਰ ਨਾ ਕਿਤੇ ਤੁਹਾਡੀ ਮੰਮੀ ਕੱਢ ਕੇ ਡਸਟਬਿਨ ਦੇ ਵਿੱਚ ਸਿੱਟ ਦੇਵੇ ਨਾ, ਫਿਰ ਤੁਹਾਡਾ ਇੰਨੇ ਪੈਸੇ ਖਰਚੇ ਵੀ ਜਿਹੜੇ ਆ ਬੇਕਾਰ ਹੋ ਜਾਣਗੇ, ਠੀਕ ਆ।
ਲਓ ਜੀ, ਆਪਾਂ ਇਹਨੂੰ ਇਹਦੇ ਵਿੱਚ ਸੈੱਟ ਕਰ ਲਿਆ ਆ। ਲਓ, ਠੀਕ ਆ, ਐਸੇ ਤਰ੍ਹਾਂ ਹੁੰਦਾ ਨਾ, ਮੈਂ ਕੁਝ ਗਲਤ ਤਾਂ ਨਹੀਂ ਕੀਤਾ? ਕਿਉਂਕਿ ਆਪਾਂ ਤਾਂ ਬਨੈਣਾਂ ਇਦਾਂ ਦੇ ਪਾਉਂਦੇ ਨਹੀਂ ਹੈਗੇ, ਆਪਾਂ ਤਾਂ ਸਿੰਪਲ ਜਿਹੀਆਂ ਬਨੈਣਾਂ ਪਾਈ ਦੀਆਂ ਐਨ ਬਿਲਕੁਲ ਕਾਟਨ ਦੀਆਂ। ਤੇ ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ, ਉਹ ਇਦਾਂ ਦੀਆਂ ਹੀ ਪਾਉਂਦੇ ਹੈਗੇ ਆ।
ਤੇ ਆਉਂਦੀਆਂ ਵੀ ਮਹਿੰਗੀਆਂ।
ਆਉਂਦੀ ਵੀ ਮਹਿੰਗੀ ਆ। ਫਿਰ ਮੈਨੂੰ ਲੱਗਦਾ ਵੀ ਇਹ ਮੈਂ ਗਲਤ ਪਾ ਦਿੱਤੀ ਹੈ ਜਾਂ ਸਹੀ ਆ?
ਸਹੀ ਹੈ, ਸਹੀ।
ਸਹੀ ਆ। ਮੈਂ ਹੁਣ ਦੇਖ ਲਾ, ਫੇਰ ਨਾ ਕਹੀਂ, ਮੈਂ ਟਾਂਕਾ ਲਾ ਦੇਣਾ ਉੱਤੇ ਹੁਣ।
ਸਹੀ ਹੈ।
ਸਹੀ ਆ?
ਯੈਸ।
ਆ ਜਿਹੜਾ ਆ ਫਲਾਵਰ ਜਿਹਾ ਦੇ ਲਾ, ਅੰਦਰਲੇ ਪਾਸੇ ਆ। ਸਹੀ ਆ?
ਅੰਦਰ ਹੀ ਹੋਣਾ ਚਾਹੀਦਾ।
ਸਹੀ ਹੈ। ਅੱਛਾ, ਆਪਾਂ ਇਹਨੂੰ ਹੁਣ ਦੇਖ ਲਓ, ਆਹ ਸੈੱਟ ਕਰ ਦਈਏ ਇੱਥੋਂ ਵੀ, ਹੋਰ ਨਾ ਫਿਰ। ਬਿਲਕੁਲ ਆਪਾਂ ਇਹਨੂੰ ਇਸ ਤਰ੍ਹਾਂ ਜਿੱਦਾਂ ਹੈਗਾ ਨਾ, ਉਸੇ ਤਰ੍ਹਾਂ ਇਹਨੂੰ ਆਪਾਂ ਸੈੱਟ ਕਰ ਦਿੰਨੇ ਆ। ਹਾਂਜੀ, ਹੁਣ ਆਪਾਂ ਇਹਨੂੰ ਕੀ ਕਰਨਾ ਆ? ਸਿਰਫ ਇੱਕੋ ਹੀ ਸਿਲਾਈ ਤੁਸੀਂ ਲਾਉਣੀ ਆ, ਕੋਈ ਜ਼ਿਆਦੀਆਂ ਇਹਨੂੰ ਸਿਲਾਈਆਂ ਨਹੀਂ ਲਾਉਣੀਆਂ ਹੈਗੀਆਂ। ਆਪਾਂ ਇੱਥੇ ਵੀ ਸਿਲਾਈ ਨਹੀਂ ਲਾਉਣੀ, ਆਪਾਂ ਸਿਰਫ ਆਹ ਸਿਲਾਈ ਜਿਹੜੀ ਆ ਇਹ ਲਾ ਦਿੰਨੇ ਆ ਬਸ। ਇਹਨੇ ਕਿਤੇ ਨਹੀਂ ਜਾਣਾ ਹੈਗਾ, ਜਿੱਦਾਂ ਮਰਜ਼ੀ ਇਹਨੂੰ ਧੋਈ ਜਾਓ। ਹੁਣ ਇਹ ਨਹੀਂ ਪਤਾ ਇੱਥੇ ਮਸ਼ੀਨ ਚੱਲਦੀ ਆ ਜਾਂ ਨਹੀਂ ਚੱਲਦੀ, ਆਪਾਂ ਚਲਾ ਕੇ ਦੇਖ ਲੈਂਦੇ ਆ ਵੀ ਚੱਲਦੀ ਆ ਜਾਂ ਨਹੀਂ ਚੱਲਦੀ, ਹੈ ਨਾ। ਤੇ ਆਪਾਂ ਧਾਗਾ ਜਿਹੜਾ ਆ ਉੱਪਰ ਅਸੀਂ ਲਾਇਆ ਹੋਇਆ ਨਾਲ ਦਾ, ਤਾਂ ਆਪਾਂ ਸਿੱਧੇ ਪਾਸੇ ਧਾਗਾ ਜਿਹੜਾ ਉਹੀ ਲੈ ਆਉਂਦੇ। ਮੈਂ ਥੋੜਾ ਡਾਰਕ ਲਾਇਆ ਤਾਂ ਜੋ ਜਿਹੜੀ ਸਿਲਾਈ ਆ ਦਿਸਦੀ ਰਵੇ। ਹੁਣ ਇਹ ਦੇਖਦੇ ਆ ਵੀ ਇੱਥੇ ਸਿਲਾਈ ਲੱਗਦੀ ਵੀ ਆ ਜਾਂ ਨਹੀਂ ਲੱਗਦੀ। ਬਖਾ ਵੱਡਾ ਕਰ ਲਓ ਥੋੜਾ ਜਿਹਾ, ਕਿਤੇ ਨਹੀਂ ਇਹ ਚੱਲਾ ਹੈਗਾ। ਬਸ ਇਹੀ ਆ ਵੀ ਸਾਡੇ ਕੱਪੜੇ ਧੋਣ ਵੇਲੇ ਜਿਹੜੀ ਆ ਇਹ ਚੀਜ਼ ਬਾਹਰ ਨਾ ਨਿਕਲੇ, ਹਨਾ। ਲਓ, ਧਾਗਾ ਵੀ ਵਿੱਚ ਹੀ ਖਤਮ ਹੋ ਗਿਆ ਹੈ। ਹੁਣ ਧਾਗਾ ਮੈਂ ਹੋਰ ਲਾ ਲੈਂਦੀ ਹਾਂ। ਜੇ ਤੁਹਾਨੂੰ ਮਤਲਬ ਇਹ ਸਿਲਾਈ ਨਹੀਂ ਚੰਗੀ ਲੱਗਦੀ, ਤੁਸੀਂ ਹੋਰ ਵੀ ਕੰਮ ਕਰ ਸਕਦੇ, ਮੈਂ ਤੁਹਾਨੂੰ ਉਹ ਵੀ ਦੱਸ ਦਿੰਨੀ ਆ। ਲਓ ਜੀ, ਜੇ ਤੁਹਾਨੂੰ ਇਹ ਸਿਲਾਈ ਵਾਲੀ ਚੰਗੀ ਨਹੀਂ ਲੱਗਦੀ ਹੈਗੀ, ਫਿਰ ਤੁਸੀਂ ਕੀ ਕਰਨਾ ਆ? ਫਿਰ ਤੁਸੀਂ ਇਸ ਤਰ੍ਹਾਂ ਸੂਈ ਲੈਣੀ ਆ, ਧਾਗਾ ਪਾ ਕੇ ਤੁਸੀਂ ਇੱਕੋ ਹੀ ਟਾਂਕਾ ਇਹਦੇ ਸੈਂਟਰ ਦੇ ਵਿੱਚ ਜਿਹੜਾ ਆ ਲਾ ਦੇਣਾ, ਐਨ ਚੰਗੀ ਤਰ੍ਹਾਂ ਇਹਨੂੰ ਪੱਕਾ ਕਰ ਦੇਣਾ ਆ। ਇਹ ਮੈਂ ਤਾਂ ਦੱਸਣ ਲੱਗੀ ਆ ਕਿਉਂਕਿ ਸਾਡੀ ਵੀ ਕੁੜੀ ਨੂੰ ਨਾ ਇਸ ਤਰ੍ਹਾਂ ਸਿਲਾਈ ਵਾਲੀ ਜਿਹੜੀ ਆ ਪਸੰਦ ਨਹੀਂ ਹੈਗੀ। ਲਓ, ਆਪਾਂ ਇੰਨਾ ਕੁ ਇਹਨੂੰ ਟਾਂਕਾ ਦੋਹਰਾ ਤੇਹਰਾ ਕਰਕੇ ਲਾ ਦੇਣਾ ਆ। ਵੈਸੇ ਮੈਨੂੰ ਵੀ ਇਹ ਸਿਲਾਈ ਤੋਂ ਵੱਧ ਜਿਹੜਾ ਆ ਮੈਨੂੰ ਟਾਂਕਾ ਹੀ ਪਸੰਦ ਆਇਆ। ਮੈਂ ਹੁਣ ਉਹ ਦੂਜੇ ਪਾਸਿਓਂ ਵੀ ਸਿਲਾਈ ਉਧੇੜ ਦੇਣੀ ਆ ਤੇ ਇਸ ਤਰ੍ਹਾਂ ਕਰਕੇ ਆਪਾਂ ਟਾਂਕਾ ਜਿਹੜਾ ਆ ਲਾ ਦੇਣਾ ਪੱਕਾ ਕਰਕੇ।
ਲਓ, ਇੱਧਰ ਆਪਾਂ ਹੁਣ ਇਹਨੂੰ ਪੱਕਾ ਕਰ ਦਿੰਨੇ ਆ। ਜੇ ਤੁਸੀਂ ਸਿਲਾਈ ਲਾਉਣੀ ਚਾਹੁੰਦੇ, ਸਿਲਾਈ ਵੀ ਲਾ ਸਕਦੇ ਆ। ਵੈਸੇ ਮੈਨੂੰ ਆਹ ਟਾਂਕਾ ਜਿਹੜਾ ਲਾਉਣਾ ਇਹ ਜ਼ਿਆਦਾ ਵਧੀਆ ਲੱਗਾ। ਇਹਦੇ ਨਾਲ ਹੁਣ ਆਪਣੇ ਜਿਹੜੀ ਇਹ ਵਿੱਚੋਂ ਜਿਹੜੀ ਹੈਗੀ ਆ ਸਪੰਜ ਜਿਹੀ ਹੈਗੀ ਆ, ਉਹ ਬਾਹਰ ਨਹੀਂ ਨਿਕਲੂਗੀ। ਵੈਸੇ ਮੈਨੂੰ ਇਹ ਜ਼ਿਆਦਾ ਤਰੀਕਾ ਵਧੀਆ ਲੱਗਾ, ਇਹ ਤਰੀਕਾ ਮੈਨੂੰ ਨਹੀਂ ਵਧੀਆ ਲੱਗਾ। ਮੈਂ ਇਹਨੂੰ ਸਿਲਾਈ ਨੂੰ ਇੱਥੋਂ ਉਧੇੜ ਕੇ ਤੇ ਮੈਂ ਇਹਦੇ ਉੱਤੇ ਵੀ ਮੈਂ ਹੁਣ ਇਹੀ ਲਾ ਦੇਣਾ ਹੈ, ਟਾਂਕਾ ਹੀ ਲਾ ਦੇਣਾ, ਠੀਕ ਹੈ। ਮੈਂ ਹੁਣ ਸਾਰੀ ਸਿਲਾਈ ਤੁਹਾਨੂੰ ਉਧੇੜ ਕੇ ਤੇ ਬਾਅਦ ਚ ਦਿਖਾਉਣੀ। ਲਓ, ਮੈਂ ਸਾਰੀ ਸਿਲਾਈ ਉਧੇੜ ਦਿੱਤੀ ਆ ਹੁਣ ਇੱਧਰ, ਤੇ ਮੈਂ ਇੱਧਰ ਵੀ ਟਾਂਕਾ ਹੀ ਲਾ ਦੇਣੀ, ਕਿਉਂਕਿ ਮੈਨੂੰ ਵੀ ਸਿਲਾਈ ਜਿਹੜੀ ਆ ਜ਼ਿਆਦਾ ਪਸੰਦ ਨਹੀਂ ਆਈ ਹੈਗੀ। ਇਹੀ ਚੀਜ਼ ਜਿਹੜੀ ਆ ਸਹੀ ਆ। ਤੇ ਤੁਸੀਂ ਨਾ ਮੇਰੀ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਲਾਈਕ ਵੀ ਕਰ ਦਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਕਿ ਹੁਣ ਕਿਉਂਕਿ ਬੱਚੀਆਂ ਜਿਹੜੀਆਂ ਆ ਇਸੇ ਤਰ੍ਹਾਂ ਦੀਆਂ ਬਨੈਣਾਂ ਪਾਉਂਦੀਆਂ ਹੈਗੀਆਂ ਆ, ਤੇ ਤਾਂ ਜੋ ਉਹਨਾਂ ਨੂੰ ਵੀ ਇਹ ਚੀਜ਼ਾਂ ਦਾ ਮੁਸ਼ਕਲ ਜਿਹੜੀ ਨਾ ਹੋਵੇ, ਕਿਉਂਕਿ ਕੱਪੜੇ ਧੋਂਦਿਆਂ ਧੋਂਦਿਆਂ ਇਹ ਬਨੈਣ ਕਿਤੇ ਪਈ ਹੁੰਦੀ ਆ ਤੇ ਆ ਨਹੀਂ ਤਾਂ ਨਾ ਇਹ ਹੁੰਦਾ ਹੈ ਵੀ ਧੋਣ ਵੇਲੇ ਸਪੰਜ ਕਿਤੇ ਤੇ ਇਹ ਕੱਪੜਾ ਜਿਹੜਾ ਆ ਕਿਤੇ ਤੁਰਿਆ ਫਿਰਦਾ ਹੁੰਦਾ ਆ, ਤੇ ਫਿਰ ਕੁੜੀਆਂ ਲੱਭਦੀਆਂ ਫਿਰਦੀਆਂ ਆ ਵੀ ਆਹ ਸਪੰਜ ਜਿਹੀ ਕਿੱਥੇ ਗਈ ਇਹਨਾਂ ਦੀ, ਹੈ ਨਾ। ਤੇ ਤੁਸੀਂ ਇਸ ਤਰ੍ਹਾਂ ਕਰ ਲਿਆ ਕਰੋ, ਜੇ ਨਹੀਂ ਤੁਹਾਨੂੰ ਆਉਂਦਾ ਕਰਨਾ, ਆਪਣੀਆਂ ਮੰਮੀਆਂ ਤੋਂ ਕਰਾ ਲਿਆ ਕਰੋ। ਤੇ ਮੈਂ ਵੀ ਹੁਣ ਆਹ ਬਣਾ ਕੇ ਦੇਣ ਹੀ ਲੱਗੀ ਆ। ਤੇ ਇਸ ਤਰ੍ਹਾਂ ਕਰਕੇ ਨਾ ਤੁਸੀਂ ਇਹਨੂੰ ਪਹਿਲਾਂ ਹੀ ਪੱਕਾ ਕਰ ਲਿਆ ਕਰੋ, ਤਾਂ ਜੋ ਫਿਰ ਹੈ ਨਾ ਇਹ ਚੀਜ਼ਾਂ ਜਿਹੜੀਆਂ ਨਿਕਲਣ ਨਾ। ਫਿਰ ਜੇ ਹੁਣ ਤੁਸੀਂ ਇਹ ਤੋਂ ਬਗੈਰ ਪਾ ਹੀ ਲਈ ਬਨੈਣ, ਤੇ ਫਿਰ ਉਹ ਤੇ ਤੁਹਾਨੂੰ ਕੋਈ ਪੈਸੇ ਖਰਚਣ ਦਾ ਨਹੀਂ ਫਾਇਦਾ ਹੋਣਾ, ਕਿਉਂਕਿ ਇੰਨੀਆਂ ਮਹਿੰਗੀਆਂ ਮਹਿੰਗੀਆਂ ਤੁਸੀਂ ਲੈਂਦੇ ਹੈਗੇ ਆ। ਤੇ ਤੁਸੀਂ ਇਸ ਤਰ੍ਹਾਂ ਕਰਕੇ ਜਿਹੜੇ ਟਾਂਕੇ ਲਾ ਲਿਆ ਕਰੋ, ਤਾਂ ਜੋ ਇਹ ਚੀਜ਼ ਆ ਤੁਹਾਡੀ ਖਰਾਬ ਨਾ ਹੋਵੇ, ਇਹਦਾ ਪੂਰਾ ਪੂਰਾ ਫਾਇਦਾ ਤੁਸੀਂ ਲੈ ਸਕੋ, ਪੂਰਾ ਪੈਸਾ ਜਿਹੜਾ ਹੈ ਵਸੂਲ ਕਰ ਸਕੋ। ਤੁਹਾਨੂੰ ਇਹ ਮੇਰੀ ਸਲਾਹ, ਮੇਰੀ ਇਹ ਜੋ ਵੀ ਮੈਂ ਕਹਿੰਦੀ ਆ ਤੁਹਾਨੂੰ, ਜੋ ਤੁਹਾਨੂੰ ਸਿਖਾਇਆ, ਇਹ ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।